ਜੋ ਡੀਐਸਪੀ ਵਿਜੀਲੈਂਸ ਯੂਨਿਟ ਆ ਮਰਸਾਬ ਚ ਤਣਾਦਾ ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਇੱਥੇ ਆਰਟੀਆ ਦਫਤਰ ਦੇ ਜਿਹੜਾ ਟਰੈਕਰਗਾ ਇੱਥੇ ਜੀ ਉਹਦੇ ਵਿੱਚ ਸਾਨੂੰ ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਉਹਦੇ ਵਿੱਚ ਕੋਈ ਕੰਪਲੇਵਧੀ ਚਲਦੀ ਹੈ ਜੀ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ ਸਾਡੀਆਂ ਟੀਮਾਂ ਦੇ ਰਿਕਾਰਡ ਚੈੱਕ ਕਰ ਰਹੀਆਂ ਉਸ ਤੋਂ ਬਾਅਦ ਜੋ ਵੀ ਇੱਥੇ ਕਲੀਅਰ ਹੋਏਗਾ ਫਿਰ ਤੁਹਾਨੂੰ ਉਹਦੇ ਬਾਰੇ ਜੀ ਨਹੀਂ ਇਹ ਜਨਰਲ ਕੰਪਲੇਂਟਾਂ ਤੇ ਚੱਲਦੀਆਂ ਰਹਿੰਦੀਆਂ ਜੀ ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਆ ਆਰਟੀਏ ਦਫ਼ਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ ਉਹਦੇ ਸਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ ਪਿਛਲੇ ਪਿਛਲੇ ਹਫ਼ਤੇ ਦਾ ਵੀ ਚੈੱਕ ਕਰਾਂਗੇ ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ ਉਹ ਬੋਲੇ ਦੱਸ ਰਹੇ ਆ ਜੀ ਜੋ ਵੀ ਗੱਲਬਾਤ ਹੈਰੀ ਹੋ ਸਾਰਾ ਆਪਾਂ ਰਿਕਾਰਡ ਤੇ ਲੈ ਕੇ ਆ ਰਹੇ ਹਾਂ ਜੀ ਦੱਸਿਆ ਜਾ ਰਿਹਾ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ ਉਹ ਬਾਹਰ ਹੁਣ ਨਿਕਲ ਚੁੱਕੇ ਨੇ ਉਹ ਸਹੀ ਵੀ ਦੱਸਦਾ ਕਿ ਜਿਹੜੇ ਸੌਫਟਵਰ ਏਜੰਟਸ ਬੈਠੇ ਉਹ ਬਾਹਰ ਨਿਕਲ ਚੁੱਕੇ ਨਹੀਂ ਕੋਈ ਪਲੈਨਿੰਗ ਉਹ ਕੋਈ ਗੱਲ ਨਹੀਂ ਜੀ ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ ਨੰਬਰ ਨੂੰ ਅਪੀਲ ਕਰਦਾ ਚਾਹੁੰਦਾ ਅਪੀਲ ਇਹੀ ਹੈ ਜੀ ਵੀ ਕੋਈ ਵੀ ਜੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ ਕਿਸੇ ਕਿਸਮ ਦੀ ਕੋ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕਟ ਇਨਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਤਾਂ ਫਿਰ ਫਿਰ ਉਹਦੇ ਖਿਲਾਫ ਮੁਕਦਮਾ ਦਰਜ ਕੀਤਾ ਜਾਏਗਾ ਜੀ ਮੈਂ ਡੀਐਸਪੀ ਸਰਿੰਦਰ ਸਿੰਘ ਜੀ ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨਿਟ ਅਮਰਸਰ ਤਨਖਾਤ ਹਾਂ ਜੀ